ਲਓ ਜੀ, ਜਿਨ੍ਹਾਂ ਨੂੰ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ ਫੇਸਬੁੱਕ ਤੇ ਬੋਨਸ ਆਪਸ਼ਨ, ਜੋ ਕਿ ਖੁੱਲ ਚੁੱਕੀ ਹੈ। ਆ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਮੋਨੋਟਾਈਜ਼ ਦੇ ਵਿੱਚ ਜਾਣਾ ਤੁਸੀਂ ਪਹਿਲਾਂ, ਉਹਦੇ ਵਿੱਚ ਚੈੱਕ ਕਰਨਾ। ਉਹਦੇ ਵਿੱਚ ਪਹਿਲਾਂ ਆਪਸ਼ਨ ਆਊਗੀ ਸਟਾਰ ਦੀ, ਫਿਰ ਐਡ ਔਨ ਰੀਲ। ਪਹਿਲਾਂ ਸਟਾਰ ਵਾਲੀ ਦਿਖਾਉਂਦੇ ਆ। ਇਹਦੇ ਉੱਤੇ ਜੇ ਤੁਹਾਨੂੰ ਕੋਈ ਸਟਾਰ ਸੈਂਡ ਕਰੂਗਾ ਤਾਂ ਪੈਸੇ ਬਣਦੇ ਨੇ। ਉਹਦੇ ਬਾਅਦ ਹੈਗੀ ਐਡਸ ਔਨ ਰੀਲ। ਇਹਦੇ ਵਿੱਚ ਤੁਹਾਡੀ ਰੀਲ ਦੇ ਉੱਤੇ ਐਡ ਆਊਗੀ, ਜਿੰਨੀ ਰੀਲ ਚੱਲੂ, ਜਿੱਥੇ ਆਪਾਂ ਨੂੰ $100 ਬਣੇ ਹੋਏ ਨੇ। ਉਹਦੇ ਬਾਅਦ ਆਉਂਦੀ ਹੈ ਬੋਨਸ। ਇਹ ਵੀ ਆਪਸ਼ਨ ਆਪਣੀ ਖੁੱਲ ਚੁੱਕੀ ਆ। ਜਿਨ੍ਹਾਂ ਦੀ ਹਲੇ ਤੱਕ ਨਹੀਂ ਖੁੱਲੀ, ਉਹਨਾਂ ਦੀ ਵੀ ਆਪਸ਼ਨ ਇਹ ਖੁੱਲ ਜੂਗੀ ਜਲਦੀ। ਜਿਹੜੇ ਨੂੰ ਖੋਲ੍ਹਣਾ ਚਾਹੁੰਦੇ ਨੇ, ਮੈਨੂੰ ਕਮੈਂਟ ਕਰਕੇ ਦੱਸਣ, ਮੈਂ ਇਹਦੇ ਉੱਤੇ ਵੀਡੀਓ ਬਣਾ ਦੂੰਗਾ ਪ੍ਰੋਪਰ, ਜਿਹਦੇ ਨਾਲ ਤੁਹਾਡੀ ਇਹ ਆਪਸ਼ਨ ਛੇਤੀ ਖੁੱਲ ਜੂਗੀ। ਇਸੇ ਤਰ੍ਹਾਂ ਆਪਾਂ ਨੇ ਨੰਬਰ 4 ਤੇ ਹੈਗੀ ਇਨ ਸਟੀਮ। ਇਹਦੇ ਵਿੱਚ $0 ਤੋਂ ਲੈ ਕੇ $1500 ਤੱਕ ਤੁਹਾਨੂੰ ਬੋਨਸ ਮਿਲੂਗਾ। ਬਸ ਮਿਹਨਤ ਫੁੱਲ ਕਰਨੀ ਆ ਤੁਸੀਂ, ਤੁਹਾਨੂੰ ਪੱਕਾ ਬੋਨਸ ਮਿਲੂਗਾ। ਇਹਦੇ ਬਾਅਦ ਆ ਜਾਂਦੀ ਹੈ ਇਨ ਸਟੀਮ ਵਾਲੀ। ਇਹਦੇ ਉੱਤੇ ਬੜੀ ਵੀਡੀਓ ਪਾਓ, ਜਿੰਨੇ ਵਿਊ ਦੇ ਹਿਸਾਬ ਅਕੋਰਡਿੰਗ ਤੁਹਾਨੂੰ ਮਿਲਣਗੇ। ਜੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣੀਆਂ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਨਵਾਂ ਅਪਡੇਟ ਤੁਹਾਨੂੰ ਜ਼ਰੂਰ ਦੱਸਾਂਗੇ।